ਕਿਸੇ ਵੀ ਕੌਮ ਦੇ ਭਵਿੱਖ ਬਾਰੇ ਜੇ ਤੁਸੀਂ ਜਾਣਨਾ ਹੋਵੇ ਤੇ ਉਹਦੀ 15 ਤੋਂ 25 ਸਾਲ ਉਮਰ ਦੇ ਬਰੈਕਟ ਵਾਲੀ ਜਿਹੜੀ ਨੌਜਵਾਨੀ ਹੈ, ਉਹਦਾ ਮਾਈਂਡ ਸੈਟ ਜਾਣ ਲਓ, ਉਹਦੀ ਸੋਚ ਨੂੰ ਜਾਣ ਲਓ, ਕੌਮ ਦਾ ਭਵਿੱਖ ਤੁਹਾਨੂੰ ਖਾਲਸਾ ਜੀ ਪਤਾ ਲੱਗ ਜਾਏਗਾ। ਸੋਚਿਆ ਕਿ 15 ਸਾਲ ਦਾ ਇੱਕ ਜਿਹੜਾ ਨੌਜਵਾਨ ਹੁੰਦਾ ਹੈ, 9ਵੀਂ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਹੈ, ਕਿਤੇ ਕਿਤਾਬਾਂ ਖੋਲ੍ਹ ਕੇ ਵੇਖੀਏ। ਕਿਤਾਬਾਂ ਖੋਲ੍ਹ ਕੇ ਵੇਖੀਆਂ ਸਟੂਡੈਂਟਸ ਦੀਆਂ, ਉਹਦੇ ਵਿੱਚ ਹੀਰ ਰਾਂਝਾ ਸਾਨੂੰ ਮਿਲਿਆ, ਸੋਹਣੀ ਮਹੀਂਵਾਲ ਮਿਲਿਆ? ਜੇ ਨਹੀਂ ਮਿਲਿਆ ਤਾਂ ਸਿੱਖਾਂ ਦਾ ਇਤਿਹਾਸ ਨਹੀਂ ਮਿਲਿਆ। ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਣ, ਉਹ ਅੱਜ ਵੀ ਨਹੀਂ ਖਾਲਸਾ, ਉਹ ਕੱਲ੍ਹ ਵੀ ਨਹੀਂ। ਸਾਨੂੰ ਜੋ ਪੜ੍ਹਾਇਆ ਜਾ ਰਿਹਾ ਹੈ, ਉਹਦੇ ਚੋਂ ਗੁਰੂ ਮਹਾਰਾਜ ਦੀ ਹਜ਼ੂਰੀ ਹੈ, ਮਹਾਰਾਜ ਮਾਫ ਕਰਨ, ਪਰ ਗੱਲਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇ। ਅੱਜ ਪੰਜਾਬ ਦੀ ਧਰਤੀ ਤੇ ਆਸ਼ਿਕ ਜ਼ਰੂਰ ਪੈਦਾ ਹੋ ਰਹੇ ਨੇ, ਦਾਰੂ ਪੀਣ ਵਾਲੇ ਨਸ਼ੇੜੀ ਪੈਦਾ ਕੀਤੇ ਜਾ ਰਹੇ ਨੇ, ਫੁਕਰੀ ਮਾਰਨ ਵਾਲੇ ਫੁਕਰੇ ਪੈਦਾ ਕੀਤੇ ਜਾ ਰਹੇ ਨੇ, ਪਰ ਸੂਰਬੀਰ ਸੂਰਮੇ ਯੋਧੇ ਪੈਦਾ ਨਹੀਂ ਕੀਤੇ ਜਾ ਰਹੇ। ਉਹਨਾਂ ਨੂੰ ਪਤਾ ਹੈ ਇੱਕ ਗੁਰਬਾਣੀ ਤੇ ਇੱਕ ਇਤਿਹਾਸ। ਇਹਨਾਂ ਨੂੰ ਪਤਾ ਹੈ ਕਿ ਜਦੋਂ ਇਹ ਦੋਵੇਂ ਚੀਜ਼ਾਂ ਦੇ ਨਾਲ ਲੈਸ ਹੋਣਗੇ, ਗੁਰਬਾਣੀ ਪੜ੍ਹਨਗੇ, ਮਨ ਸ਼ਿੰਗਾਰਿਆ ਜਾਵੇਗਾ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਇਹਨਾਂ ਦੇ ਮਨ ਗੁਰਬਾਣੀ ਨਾਲ ਸ਼ਿੰਗਾਰੇ ਗਏ, ਇਹਨਾਂ ਦਾ ਭਾਵੇਂ ਸੀਸ ਆਪਾਂ ਕਲਮ ਕਰ ਦਈਏ, ਫਿਰ ਇਹ ਤਲੀ ਤੇ ਧਰ ਕੇ ਲੜਨ ਜੋਗੇ ਨੇ।